ਮੁਬਾਰਕਾਂ ਲੱਖ ਲੱਖ। ਤੇ ਇਹ ਅੱਜ ਮਕਸੂਦੜੇ ਪਿੰਡ ਦੇ ਵਿੱਚ ਅਸੀਂ ਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਭਾਈਚਾਰਾ ਬੈਠਾ ਹੈ, ਉਹ ਸਾਰੇ ਵਿੱਚ ਹੀ ਅੱਜ ਭਗਵਾਨ ਵਾਲਮੀਕਿ ਜੀ ਦੀ ਸ਼ੁਭ ਯਾਤਰਾ ਕੱਢੀਆਂ ਜਾ ਰਹੀਆਂ ਨੇ ਉਹਨਾਂ ਦੇ ਪ੍ਰਗਟ ਦਿਹਾੜਿਆਂ ਤੇ। ਤੇ ਕਿਸੇ ਨੇ ਅੱਜ ਕਰ ਲੈਣੀ ਆ, ਕਿਸੇ ਨੇ ਕੱਲ੍ਹ ਨੂੰ ਕਰ ਲੈਣੀ ਆ। ਤੋ ਇਹ ਮੈਸੇਜ ਆਂਦਾ ਜੀ ਵੀ ਏਕਤਾ ਦਾ ਮੈਸੇਜ ਆਂਦਾ ਵੀ ਸਾਰੇ ਅਸੀਂ ਇਕੱਠੇ ਆ। ਕਿਉਂ ਭਗਵਾਨ ਵਾਲਮੀਕਿ ਜੀ ਨੇ ਕਲਮ ਫੜੀ ਸੀਗੀ, ਲਿਖਿਆ ਸੀ, ਸੋ ਉਹ ਕਲਮ ਬੱਚਿਆਂ ਨੂੰ ਚੱਕਣ ਦੀ ਜ਼ਰੂਰਤ ਅੱਜ, ਪੜ੍ਹਾਈ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਜਾਣ। ਤੇ ਬਹੁਤ ਵਧੀਆ ਪ੍ਰੋਗਰਾਮ ਕਰੇ ਹੋਏ ਸੀਗੇ, ਸਾਧਨ ਬਹੁਤ ਵਧੀਆ ਕਰੇ ਸੀਗੇ, ਜਿਵੇਂ ਲੰਗਰਾਂ ਦਾ ਸਾਧਨ ਹੋ ਗਿਆ, ਜਿਵੇਂ ਭਗਤ ਰਵਿਦਾਸ ਜੀ ਕੰਨੀਓ, ਸਭਾ ਕੰਨੀਓ ਲੰਗਰ ਕਰਿਆ ਗਿਆ, ਬਾਕੀ ਦਰਵਾਜ਼ੇ ਕੰਨੀਓ ਚਾਹ ਪਾਣੀ ਦਾ ਕਰਿਆ। ਸੋ ਸਾਰਾ ਪਿੰਡ ਜਾਣੀ ਚਾਹਾਂ ਦਾ ਲੰਗਰ ਲਾ ਕੇ ਸਾਰਾ ਸਾਥ ਦੇ ਰਹੇ ਨੇ ਸਾਰੇ ਹੀ। ਸੋ ਬਹੁਤ ਵਧੀਆ ਲੱਗਿਆ ਤੇ ਅੱਜ ਮੌਕਾ ਮਿਲਿਆ ਦਾਸ ਨੂੰ ਵੀ ਅਸੀਂ ਵੀ ਅੱਜ ਆਸ਼ੀਰਵਾਦ ਲਿਆ ਭਗਵਾਨ ਜੀ ਦਾ ਆ ਕੇ ਇੱਥੇ। ਸੋ ਇੰਨੇ ਕਹਿੰਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅਗਰ ਆਪਾਂ ਅਜਿਹੇ ਦਿਹਾੜਿਆਂ ਦੀ ਗੱਲ ਕਰਦੇ ਹਾਂ ਤਾਂ ਬਹੁਤ ਖਾਸ ਕੀ ਸਮਝਦੇ ਹੋ ਤੁਸੀਂ ਇਹਨਾਂ ਦਿਹਾੜਿਆਂ ਦੇ ਵਿੱਚ?
ਖਾਸ ਤਾਂ ਦੇਖੋ ਇਹੀ ਆ, ਜਿਵੇਂ ਇਕੱਠੇ ਹੋ ਕੇ ਪ੍ਰੋਗਰਾਮ ਬਣਾਉਣੇ ਨੇ, ਕਰਨੇ ਨੇ, ਜਿਵੇਂ ਮਾਇਆ ਇਕੱਠੀ ਕਰਕੇ ਪ੍ਰੋਗਰਾਮ, ਸਾਂਝੇ ਤੌਰ ਤੇ ਅਸੀਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ, ਸੰਤ ਗੁਰੂ ਗੋਬਿੰਦ ਸਿੰਘ ਜੀ ਦਾ ਚਾਹੇ ਨਗਰ ਕੀਰਤਨ ਹੋਵੇ, ਚਾਹੇ ਭਗਤ ਰਵਿਦਾਸ ਦਾ ਦਿਹਾੜਾ ਹੋਵੇ ਜਾਂ ਬਾਬਾ ਵਾਲਮੀਕ ਜੀ ਦਾ ਪ੍ਰਗਟ ਦਿਹਾੜਾ ਹੋਵੇ, ਜਿਵੇਂ ਅੱਜ ਸੀਗਾ ਹਨਾ। ਤੇ ਉਹ ਚੀਜ਼ਾਂ ਤੇ ਸਾਨੂੰ ਏਕਾ, ਜਿਹੜੀ ਏਕੇ ਦੇ ਵਿੱਚ ਬਰਕਤ ਵੀ ਆ ਤੇ ਏਕਾ ਜਿਵੇਂ ਪਹਿਲਾਂ ਇਕੱਠੇ ਹੋ ਕੇ ਅਸੀਂ ਜੰਗਾਂ ਫਤਿਹ ਕੀਤੀਆਂ ਨੇ, ਸੋ ਇਹਦੇ ਵਿੱਚ ਵੀ ਗਾਹਾਂ ਨੂੰ ਵੀ ਅਸੀਂ ਅਰਦਾਸ ਕਰਾਂਗੇ ਮਹਾਰਾਜ ਦੇ ਚਰਨਾਂ ਦੇ ਵਿੱਚ ਵੀ ਏਕੜੇ ਸਾਡੇ ਵਿੱਚ ਏਕਾ ਬਣਿਆ ਰਹੇ, ਕੋਈ ਸਾਨੂੰ ਪਾੜ ਨਾ ਸਕੇ ਤੇ ਏਕੇ ਦੇ ਵਿੱਚ ਬਰਕਤ ਹੁੰਦੀ ਆ। ਤੇ ਅਰਦਾਸ ਕਰਦੇ ਆ ਮਹਾਰਾਜ ਮੂਹਰੇ ਵੀ ਗਾਹਾਂ ਨੂੰ ਏਕੇ ਦੇ ਨਾਲ ਹੀ ਅਸੀਂ ਜੰਗਾਂ ਗਾਹਾਂ ਵੀ ਫਤਿਹ ਕਰ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਬਿਲਕੁਲ, ਮੈਸੇਜ ਤਾਂ ਇਹੀ ਆ, ਜਿਵੇਂ ਅੱਜ ਬੁਰਾਈਆਂ ਦਾ ਜਾਂ ਨਸ਼ਿਆਂ ਦਾ ਦੌਰ ਚੱਲਦਾ, ਜਿਵੇਂ ਸਮਾਜ ਦੇ ਵਿੱਚ ਬੁਰਾਈਆਂ ਨੇ, ਉਹਦੇ ਇਕੱਠੇ ਹੋ ਕੇ ਡਟ ਕੇ ਵਿਰੋਧ ਕਰਨਾ ਚਾਹੀਦਾ। ਜੇ ਕੋਈ ਚੰਗਾ ਕੰਮ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਆਖਰ ਦੇ ਵਿੱਚ, ਲਾਸਟ ਦੇ ਵਿੱਚ ਇਹੀ ਕਹਾਂਗੇ, ਪੱਤਰਕਾਰ ਜੀ, ਤੁਸੀਂ ਵੀ ਟਾਈਮ ਟਾਈਮ ਤੇ ਆਵਾਜ਼ ਬੁਲੰਦ ਕਰਦੇ ਰਹਿੰਦੇ ਹੋ, ਧੰਨਵਾਦ ਆ ਤੁਹਾਡਾ ਸਾਰਿਆਂ ਦਾ।
ਤੁਹਾਡੇ ਚੈਨਲ ਦਾ ਵੀ ਲੱਖਾਂ ਧੰਨਵਾਦ ਜੀ।
ਧੰਨਵਾਦ ਆ ਤੁਹਾਡੇ ਚੈਨਲ ਦਾ, ਜੋ ਟਾਈਮ ਟਾਈਮ ਤੇ ਸਾਡੇ ਨਾਲ ਆ ਕੇ ਗੱਲ ਕਰਦੇ ਹੋ ਤੇ ਲੋਕਾਂ ਦੇ ਵਿੱਚ ਗੱਲ ਤੁਹਾਡੇ ਰਾਹੀਂ ਪਹੁੰਚਦੀ ਆ। ਸੋ
ਪ੍ਰਧਾਨ ਜੀ, ਤੁਹਾਡਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਵੀ ਹਮੇਸ਼ਾ ਫਰਜ਼ ਆਪਣਾ ਵਧੀਆ ਅਦਾ ਕਰਦੇ ਹੋ।
ਬਾਕੀ ਜਿਵੇਂ ਇਹੋ ਜਿਹੇ ਇਕੱਠ ਨੇ, ਇਹਨਾਂ ਇਕੱਠਾਂ ਤੇ ਪ੍ਰਣ ਕਰੀਏ ਅਸੀਂ ਵੀ ਜਿਹੜੀਆਂ ਬੁਰਾਈਆਂ ਹੁੰਦੀਆਂ ਨੇ ਉਹਨਾਂ ਦਾ ਅਸੀਂ ਵਿਰੋਧ ਕਰੀਏ ਪੂਰਾ ਤੇ ਚੰਗਿਆਂ ਨੂੰ ਅਸੀਂ ਸ਼ਾਬਾਸ਼ ਦਈਏ ਤੇ ਉਹਨਾਂ ਦੇ ਨਾਲ ਖੜੀਏ। ਤੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।